ਯੂਪੀ ਦੇ ਵਿੱਚ ਭਾਈ ਕਹਿੰਦੇ ਵੀ ਪੈਟਰੋਲ ਪੰਪ 'ਤੇ ਇੱਕ ਬੀਬੀ ਸੀ ਐਨ ਜੀ ਭਰਾਉਣ ਗਈ ਸੀ ਗੱਡੀ ਦੇ ਵਿੱਚ, ਅਤੇ ਉੱਥੇ ਜਦੋਂ ਪੈਟਰੋਲ ਪੰਪ 'ਤੇ ਜਿਹੜਾ ਸੀਗਾ ਮੁਲਾਜ਼ਮ, ਉਹਨੇ ਕਿਹਾ ਵੀ ਵੀ ਥੱਲੇ ਉਤਰ ਜਾਓ, ਕਿਉਂਕਿ ਇਹ ਹੁੰਦਾ ਥੋੜ੍ਹਾ ਰਿਸਕੀ ਜਿਹਾ ਕੰਮ ਹੀ ਹੈ। ਅਤੇ ਬੀਬੀ ਤੇ ਕਹਿੰਦੇ ਪਿਸਟਲ ਕੱਢ ਲਈ, ਉਸ ਉਹਦੇ ਹਿੱਕ ਨਾਲ ਲਾਈ ਬੈਠੀ, ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ। ਅੱਜ ਕੱਲ੍ਹ ਤਾਂ ਬੜਾ ਅਜੀਬ ਹੈ ਕੰਮ, ਲੋਕ ਨਾ ਮਿੰਟ ਲਾਉਂਦੇ ਪਿਸਟਲ ਕੱਢਣ ਲੱਗੇ, ਡਰਾਉਣ ਲੱਗੇ।
ਸ਼ਾਇਦ ਯੂਪੀ ਦੀ ਘਟਨਾ ਹੈ, ਹਰਦੋਈ ਵੱਲ ਦੀ।
ਯੂਪੀ ਦੀ ਘਟਨਾ ਜੀ, ਅਤੇ ਬੀਬੀ ਦਾ ਨਾਮ ਵੀ ਕਹਿੰਦੇ ਅਰੀਬਾ।
ਅਰੀਬਾ।
ਹੂੰ।
ਦੇਖੋ, ਹੁਣ ਮੈਂ ਖਬਰ ਹਿਸਾਬ ਹਿਸਾਬ ਨਾਲ ਹੀ ਕਰੂੰਗਾ, ਕਿਤੇ ਉਹ ਇੱਧਰ ਆ ਗਈ ਨਾ ਭੈਣ ਤੇ ਬਈ ਬੜਾ ਡਰ ਲੱਗਦਾ।
<laughs> ਜੀ। ਔਖਾ ਹੈ ਫਿਰ ਬਿਲਕੁਲ।
ਅੱਛਾ, ਗੱਲ ਇਹ ਆ ਕਿ ਉਹ ਵੀਡੀਓ ਬੜੀ ਵਾਇਰਲ ਹੋਈ ਆ, ਮੈਂ ਦੇਖੀ ਆ ਵੀਡੀਓ, ਖਬਰ ਦਾ ਨਹੀਂ ਸੀ ਮੈਨੂੰ ਪਤਾ ਵੀ ਕਿਹੜੇ ਜ਼ਿਲ੍ਹੇ ਦੀ ਹੈ, ਤੇ ਪਰ ਇੰਨਾ ਪਤਾ ਲੱਗਿਆ ਵੀ ਯੂਪੀ ਦੀ ਹੈ,
ਹੂੰ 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 ਜੀ।
ਤੇ ਬਾਅਦ ਚ ਹੁਣ ਚਰਚਾ ਕਿ ਸ਼ਾਇਦ ਹਰਦੋਈ ਵਾਲੀ ਸਾਈਡ ਦੀ ਹੈ। ਚਲੋ ਸ਼ਹਿਰ ਬਾਰੇ ਤਾਂ ਨਹੀਂ ਮੈਂ ਕਨਫਰਮ ਕਿਹੜਾ ਉਹ। ਉਸ ਵੀਡੀਓ ਨੂੰ ਗੌਰ ਨਾਲ ਵੇਖੋਗੇ ਨਾ, ਕੋਈ ਕਮੈਂਟ ਪਾਸ ਕੀਤਾ ਜਿਹੜਾ ਕਰਿੰਦਾ ਹੈ।
ਹੂੰ
ਹੁਣ ਜਦੋਂ ਕਮੈਂਟ ਪਾਸ ਕੀਤਾ ਉਸਨੇ, ਉਹਦੇ ਵਿੱਚੋਂ ਬਜ਼ੁਰਗ ਉਤਰਦਾ ਹੈ।
ਹੂੰ
ਸਰ, ਉਹਦੀ ਜੁਰਤ ਦੇਖੋ, ਕਰਿੰਦਿਆਂ ਦੇ ਅੱਗੇ ਮਾੜਾ ਮੋਟਾ ਬੰਦਾ ਬੋਲਦਾ ਨਹੀਂ, ਇਹ ਬੋਲਣ ਨਹੀਂ ਦਿੰਦੇ, ਚਾਹੇ ਉਹ ਟੋਲ ਪਲਾਜ਼ੇ ਦੇ ਹੋਣ ਤੇ ਚਾਹੇ ਪੈਟਰੋਲ ਪੰਪ ਦੇ ਹੋਣ,
ਜੀ ਜੀ। ਹੂੰ ਹੂੰ ਬਿਲਕੁਲ, ਉਹ ਜਿੰਨੇ ਵੀ ਹੁੰਦੇ ਆ ਮਿੰਟ 'ਚ ਇਕੱਠੇ ਹੋ ਜਾਂਦੇ ਆ ਫਿਰ।
ਭਰਿੰਡਾਂ ਵਾਂਗੂ ਪੈ ਜਾਂਦੇ ਨੇ।
ਹੂੰ
ਉਹ ਬੰਦਾ ਆ ਕੇ ਹਿੱਕ 'ਚ ਵੱਜਦਾ, ਇਹਦਾ ਮਤਲਬ ਕਿ ਕੋਈ ਨਾ ਕੋਈ ਤਲਖੀ ਹੋਈ ਆ।
ਬਿਲਕੁਲ।
ਠੀਕ ਹੈ ਜੀ। ਹੁਣ ਇਹ ਪੈਟਰੋਲ ਪੰਪ ਵਾਲੇ ਕਹਿੰਦੇ ਆ ਕਿ ਸਾਡੇ ਮੁੰਡੇ ਨੇ ਤੇ ਇਹ ਗੱਲ ਕਹੀ ਸੀ ਕਿ ਭਾਈ ਤੁਸੀਂ ਸੀ ਐਨ ਜੀ ਭਰਵਾਉਣ ਲੱਗੇ ਹੋ, ਬੰਦ ਕਰ ਲਓ ਗੱਡੀ, ਬੰਦ ਕਰ ਲਓ ਗੱਡੀ।
ਹੂੰ ਹੂੰ
ਉਹ ਕਹਿੰਦੇ ਆ ਵੀ ਇਹਨੇ ਗਲਤ ਟਿੱਪਣੀ ਕੀਤੀ, ਕਿ ਜਿਵੇਂ ਕਹਿੰਦੇ ਦਿੰਦੇ ਆ ਉਹ ਬੰਦ ਕਰ ਰਹੇ ਯਾਰ, ਨਹੀਂ ਤਾਂ ਉੱਡ ਜਾਓਗੇ ਸਾਰੇ। ਉੱਥੋਂ ਗੁੱਸਾ ਖਾ ਗਿਆ ਵਾ, ਉਹਦੀ ਬੱਚੀ ਵੀ ਨਾਲ।
ਹੂੰ ਜਦ ਕਿ ਪਰਿਵਾਰ ਤਾਂ ਫਿਰ ਬਾਹਰ ਹੀ ਦਿਖ ਰਿਹਾ ਸੀ ਉਸ ਵੀਡੀਓ ਦੇ ਵਿੱਚ।
ਉਹ ਫਿਰ ਜਦੋਂ ਸਿੱਧਮ ਸਿੱਧਾ ਹੋਇਆ ਤੇ ਉਹ ਤੁਹਾਨੂੰ ਪਤਾ ਹੁਣ ਕਰਿੰਦੇ ਸੀਗੇ ਜ਼ਿਆਦਾ, ਤੇ ਉਹ ਇੱਕ ਜਿਹੜਾ ਜ਼ਿਆਦਾ ਬੋਲਦਾ ਸੀ, ਉਹ ਕੁੜੀ ਭੱਜ ਕੇ ਪਰਾਂ ਨੂੰ ਜਾਂਦੀ, ਉਹ ਤਾਂ ਕੱਢ ਲਿਆ ਐਡਾ ਸਾਰਾ ਅਗਨ ਸ਼ਸਤਰ।
ਹੂੰ ਹੂੰ ਉਹ ਫਿਰ ਜਿਵੇਂ ਬੋਤਲ ਨਹੀਂ ਕੱਢ ਦਿੰਦੇ ਪਾਣੀ ਵਾਲੀ ਪੈਕਟ ਜਿਹਦੇ ਕੱਢਦੇ, ਉੱਦਾਂ ਹੀ ਬਸ।
ਮੈਂ ਆਖਿਆ ਪਤਾ ਨਹੀਂ ਭੱਜ ਕੇ ਕਿੱਧਰ ਨੂੰ ਚੱਲੀ ਆ, ਵੀ ਕਿਸੇ ਨੂੰ ਸੱਦਣ ਚੱਲੀ ਵੀ ਨਾਲ ਦੇ ਨੂੰ ਵੀ ਆ ਆ।
ਹੂੰ ਜੀ ਜੀ।
ਉਹ ਤੇ ਐਡਾ ਕੱਢ ਕੇ ਉਹਦੀ ਹਿੱਕ ਨਾਲ ਆ ਬੈਠੀ ਤੇ ਕਹਿੰਦੀ ਵੀ ਇੰਨੀਆਂ ਮਾਰੂੰਗੀ, ਇੰਨੀਆਂ ਮਾਰੂੰਗੀ, ਘਰਦਿਆਂ ਸਿਆਣਨਾ ਨਹੀਂ।
ਹੂੰ
ਉਹ ਉਹ ਪਿੱਸੂ ਪੈ ਗਿਆ ਫਿਰ ਸਾਰਿਆਂ ਨੂੰ।
ਹੂੰ ਫੇਰ ਤੇ ਵੱਡੇ ਵੱਡੇ।
ਕੁੜੀ ਏਦਾਂ, ਹਾਲਾਂਕਿ ਉਹ ਕੁੜੀ ਕਹਿੰਦੇ ਸਟੂਡੈਂਟ ਆ, ਕਾਫੀ ਇੰਟੈਲੀਜੈਂਟ ਕੁੜੀ ਆ, ਕਾਫੀ ਵੱਡੀ ਪੜ੍ਹਾਈ ਕਰ ਰਹੀ ਆ, ਪਰ ਇਹਨਾਂ ਨੇ ਮਤਲਬ ਕਿ ਪੁਲਿਸ ਨੂੰ ਮਾਮਲਾ ਦੇ ਦਿੱਤਾ।
ਜੀ। ਹੂੰ ਹੂੰ
ਜਿਸ ਵੇਲੇ ਪੁਲਿਸ ਨੂੰ ਮਾਮਲਾ ਦੇ ਦਿੱਤਾ, ਪੁਲਿਸ ਨੇ ਹੁਣ ਮੇਰੇ ਖਿਆਲ ਦੇ ਨਾਲ ਮਾਮਲਾ ਦਰਜ ਕਰ ਲਿਆ ਹੈ। ਹਾਲੇ ਤੱਕ ਕੋਈ ਗ੍ਰਿਫਤਾਰੀ ਦੀ ਸੰਭਾਵਨਾ ਨਹੀਂ ਹੈ, ਪਰ ਜੋ ਵੀ ਹੋ ਰਿਹਾ ਯਾਰ ਸਮਝ ਤੋਂ ਪਰੇ।
ਹੂੰ
ਮੈਂ ਤਾਂ ਹੀ ਤੇ ਕਹਿੰਦਾ ਹੁੰਦਾ, ਮੈਂ ਆਪਦੇ ਯਾਰਾਂ ਮਿੱਤਰਾਂ ਨੂੰ ਮੈਂ ਕਿਹਾ ਇਹ ਵਿੱਚ ਆ ਕੇ ਕੋਈ ਵੱਜ ਜਾਂਦਾ ਨਾ ਗੱਡੀ ਗੁੱਡੀ ਥੋੜ੍ਹੀ, ਚਲੋ ਬੀਮਾ ਬੂਮਾ ਰੱਖਿਆ ਕਰੋ, ਲੈ ਲਿਆ ਕਰੋ, ਆਹ ਨਾ ਕਿਆ ਕਰੋ, ਕਿਆ ਕੀ ਕਰਤਾ।
ਹੂੰ
ਭਾਵੇਂ ਅਗਲੇ ਦੀ ਗਲਤੀ ਆ, ਉਹਨੂੰ ਕਹੇ ਵੀਰੇ ਜੋ ਤੂੰ ਕੀਤਾ ਤੇ ਬਹੁਤ ਠੀਕ ਕੀਤਾ, ਕਿਉਂਕਿ ਠੀਕ ਕਹਿ ਲਓਗੇ ਤੇ ਠੁਕਣ ਤੋਂ ਬਚੋਗੇ, ਨਹੀਂ ਤੇ ਅਗਲੇ ਪਤਾ ਹੀ ਨਹੀਂ ਕੱਢ ਕੇ ਸਰ।
ਸਹੀ ਗੱਲ, ਸਹੀ ਗੱਲ ਤੁਹਾਡੀ। ਹੂੰ, ਮਾਹੌਲ ਇੱਦਾਂ ਦਾ ਹੈ।
ਹੁਣ ਤੇ ਸਿੰਗਲ ਕਾਰਤੂਸ ਵਾਲੇ ਵੀ ਨਹੀਂ ਹੈਗੇ ਵੀ ਇੱਕ ਅੱਧਾ ਚੱਲ ਫਸ ਗਿਆ ਜਾਂ ਇੱਕ ਅੱਧੇ ਤੋਂ ਬਚ ਗਏ ਤਾਂ ਮੁੜ ਕੇ ਸੁੱਟ ਲਾਂਗੇ।
ਹੂੰ।
ਸਰ ਪਤਾ ਹੀ ਨਹੀਂ ਕਿੰਨੀ ਕਿੰਨੀ ਮੈਗਜ਼ੀਨ 'ਚ ਕਿੰਨੀਆਂ ਪੈਂਦੀਆਂ ਨੇ, ਪਤਾ ਨਹੀਂ, ਸਮਝ ਤੋਂ ਬਾਹਰ ਹੈ।
ਨਹੀਂ, ਸੱਚੀ ਗੱਲ ਹੈ, ਸੱਚੀ ਗੱਲ ਹੈ ਜੀ।
ਪਰ ਇਹ ਇਦਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪਰ ਉੱਦਾਂ ਇਹ ਆ ਬਈ ਤੁਸੀਂ ਵੇਖ ਲਓ, ਬਾਪ ਤੇ ਬਣੀ ਆ, ਇਹਨੂੰ ਅਦਰਵਾਈਜ਼ ਨਾ ਲਿਓ ਵੀ ਮੈਂ ਕੋਈ ਹਥਿਆਰ ਨੂੰ ਪ੍ਰਮੋਟ ਨਹੀਂ ਕਰ ਰਿਹਾ।
ਹੂੰ। ਜੀ ਜੀ ਜੀ। ਹੂੰ।
ਨਹੀਂ, ਮੈਂ ਇੱਕ ਪ੍ਰੇਮ ਨੂੰ ਪ੍ਰਮੋਟ ਕਰ ਰਿਹਾ ਕਿ ਬਾਪ ਤੇ ਬਣੀ।
ਬਿਲਕੁਲ।
ਨਹੀਂ ਤਾਂ ਆਪਾਂ ਕਹਿੰਦੇ ਵੀ ਮੁੰਡੇ ਖੁੰਡੇ ਹਨਾ, ਪੁੱਤ ਹੋਣਾ ਚਾਹੀਦਾ।
ਹੂੰ।
ਹਿਸਾਬ ਲਾ ਲਓ ਕਿ ਜਦੋਂ ਪਤਾ ਲੱਗਿਆ ਵੀ ਮੇਰੇ ਬਾਪ ਤੇ ਬਣ ਆਈ ਆ ਤੇ ਧੀ ਨੇ ਸਾਰਾ ਕੈਰੀਅਰ ਦਾਅ ਤੇ ਲਾਤਾ।
ਧੀਆਂ ਵੀ ਜੀ। ਹੂੰ। ਕਿਆ ਬਾਤ।
ਮੈਂ ਫਿਰ ਕਹਿ ਦੇਣਾ, ਡਿਸਕਲੇਮਰ ਹੈ ਕਿ ਮੈਂ ਕਿਸੇ ਹਥਿਆਰ ਨੂੰ ਜਾਂ ਵਾਇਲੈਂਸ ਨੂੰ ਪ੍ਰਮੋਟ ਨਹੀਂ ਕਰ ਰਿਹਾ, ਪਰ ਇੱਕ ਧੀ ਦੀ ਅਟੈਚਮੈਂਟ ਦੇਖੋ, ਇੱਕ ਧੀ ਦੀ ਇੱਕ ਬਾਪ ਪ੍ਰਤੀ,
ਹੂੰ। ਜੀ। ਹੂੰ। ਮੌਕੇ ਤੇ ਜਿਹੜਾ ਸਮਰਪਣ, ਤਿਆਗ ਤੇ ਤਿਆਰੀ ਜਿਹੜੀ ਕਹਿ ਲਓ, ਹਨਾ।
ਹਾਂ ਵੀ ਸਾਰਾ ਕੁਝ ਹੀ ਝੋਕ ਦਿੱਤਾ ਯਾਰ, ਕੁਝ ਵੀ ਹੋ ਸਕਦਾ, ਕੁੜੀ ਆ, ਕਰਿੰਦਿਆਂ ਦੇ ਵਿੱਚ ਜਾ ਕੇ ਹੇਕ ਨਾਲ ਲਾ ਲੈਣਾ ਸਰ, ਬਹੁਤ ਵੱਡੀ ਗੱਲ ਹੈ ਜੀ।
ਹੂੰ। ਬਿਲਕੁਲ, ਹਾਂ ਹਾਂ, ਬਿਲਕੁਲ। ਜੀ ਜੀ, ਬਿਲਕੁਲ ਮਿੰਟੂ ਜੀ, ਸੱਚੀ। ਹਰੇਕ ਜਿਹੜੀ ਗੱਲ ਹੁੰਦੀ ਹੈ ਨਾ, ਕਹਿੰਦੇ ਉਹ 'ਚ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਸਮਝਣ ਨੂੰ ਮਿਲਦਾ ਹੁੰਦਾ।
ਹਾਂ ਬਿਲਕੁਲ ਬਿਲਕੁਲ, ਆਹ ਗਲਤ ਹੈ। ਚਲੋ ਜੋ ਵੀ ਹੋਇਆ, ਜੇ ਉਹਨੇ ਕਮੈਂਟ, ਤੁਸੀਂ ਪਰਿਵਾਰ ਦੇ ਨਾਲ ਕੋਈ ਬੰਦਾ ਯਾਰ ਤਮੀਜ਼ ਨਾਲ ਬੋਲੋ।
ਹੂੰ। ਬਿਲਕੁਲ।
ਸਾਨੂੰ ਵੀ ਕਈ ਵਾਰ ਉਹ ਕਹਿ ਦਿੰਦੇ ਕਿ ਪਲੀਜ਼ ਵੀਰੇ ਗੱਡੀ ਬੰਦ ਕਰ ਲਓ, ਕਿੱਡੀ ਕੁ ਗੱਲ ਹੈ।
ਹੂੰ ਹੂੰ। ਨਹੀਂ ਚਲੋ, ਉਹ ਤੇ ਜੈਨੂਅਨ ਗੱਲ ਆ, ਉਹਦੇ ਤੇ ਮੈਨੂੰ ਲੱਗਦਾ ਵੀ ਨਹੀਂ ਕੋਈ ਮਸਲਾ ਪਵੇ।
ਪਰ ਇਹ ਬੰਦੇ ਕੁਛ ਨਾ ਇਹਨਾਂ ਦੇ ਕਰਿੰਦੇ ਵੀ ਗਲਤ ਹੁੰਦੇ ਨੇ।
ਹੂੰ।
ਚਲੋ ਇਹ ਵੀ ਬੱਚੇ ਆ ਕਈ ਕਿਸੇ ਦੇ, ਪਰ ਕਈ ਕਈ ਮੌਕਿਆਂ ਤੇ ਟੋਲ ਪਲਾਜ਼ਿਆਂ ਤੇ ਦੇਖੋ ਕਿ ਜਾਂ ਇੱਦਾਂ ਦੀਆਂ ਜਗ੍ਹਾ ਤੇ ਉਹ ਗਲਤ ਬੋਲਦੇ ਨੇ ਉਹ।
ਜੀ। ਹੂੰ ਹੂੰ। ਜੀ ਜੀ।